ਹੋ ਜਿੱਥੇ ਤੇਰੇ ਨੈਣਾਂ ਦੀ ਦੋਨਾਲੀ ਚੱਲਦੀ ਨੀ ਬਿੱਲੋ, ਉੱਥੇ ਥਾਣੇਦਾਰ ਵੀ ਰਿਪੋਰਟ ਨਾ ਲਿਖੇ। ਜਿੱਥੇ ਤੇਰੇ ਨੈਣਾਂ ਦੀ ਦੋਨਾਲੀ ਚੱਲਦੀ ਨੀ ਬਿੱਲੋ, ਉੱਥੇ ਥਾਣੇਦਾਰ ਵੀ ਰਿਪੋਰਟ ਨਾ ਲਿਖੇ। ਹੁੰਦੇ ਆ ਵਿਚਾਰੇ ਸਾਰੇ ਬੇਕਸੂਰ ਨੀ, ਹੁੰਦੇ ਆ ਵਿਚਾਰੇ ਸਾਰੇ ਬੇਕਸੂਰ ਨੀ, ਮੁੰਡਿਆਂ ਦੀ ਤਾਂ ਵੀ ਕੋਈ ਸਪੋਰਟ ਨਾ ਲਿਖੇ। ਜਿੱਥੇ ਤੇਰੇ ਨੈਣਾਂ ਦੀ ਦੋਨਾਲੀ ਚੱਲਦੀ ਨੀ ਬਿੱਲੋ, ਉੱਥੇ ਥਾਣੇਦਾਰ ਵੀ ਰਿਪੋਰਟ ਨਾ ਲਿਖੇ। ਹੋ ਤਾਰਿਆਂ ਦੇ ਵਾਂਗੂ ਤੇਰੇ ਨੈਣ ਜਗਦੇ, ਚੜ੍ਹਦੀ ਜਵਾਨੀ ਦੇ ਸੂਰਜ ਮੱਗਦੇ। ਤਾਰਿਆਂ ਦੇ ਵਾਂਗੂ ਤੇਰੇ ਨੈਣ ਜਗਦੇ, ਚੜ੍ਹਦੀ ਜਵਾਨੀ ਦੇ ਸੂਰਜ ਮੱਗਦੇ। ਕਰਦੀ ਆ ਲੌਂਗ ਲੌਂਗ ਗੱਲਾਂ ਮਿੱਠੀਆਂ, ਕਰਦੀ ਏ ਲੌਂਗ ਲੌਂਗ ਗੱਲਾਂ ਮਿੱਠੀਆਂ, ਧਿਆਨ ਤਾਂ ਹੀ ਗੀਤ ਕੋਈ ਸ਼ਾਰਟ ਨਾ ਲਿਖੇ। ਜਿੱਥੇ ਤੇਰੇ ਨੈਣਾਂ ਦੀ ਦੋਨਾਲੀ ਚੱਲਦੀ ਨੀ ਬਿੱਲੋ।